ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਭਾਗ ਵਿੱਚ ਆਪਾਂ saakhi ਪੜ੍ਹੀ ਸੀ ਟੁੱਟੀ ਗੰਢੀ। ਅੱਜ ਆਪਾਂ ਪੜ੍ਹਾਂਗੇ Maalwe ਵਿੱਚ ਸਿੱਖੀ ਦੀ ਜੜ੍ਹ ਬਚ ਗਈ। ਚਮਕੌਰ ਸਾਹਿਬ ਦੇ ਯੁੱਧ ਮਗਰੋਂ ਸ੍ਰੀ gurugobindsingh ਜੀ ਮਾਛੀਵਾੜੇ ਦੇ ਜੰਗਲ ਪੁੱਜੇ। ਉੱਥੋਂ ਅਗਾਂਹ ਉਹ ਦੀਨੇ ਪਿੰਡ ਗਏ। ਉਸ ਥਾਂ ਉਹ ਚੋਖਾ ਚਿਰ ਠਹਿਰੇ। ਉੱਥੇ ਬਹੁਤ ਸਾਰੇ ਸਿੱਖ ਆਸ-ਪਾਸ ਆ ਇਕੱਠੇ ਹੋਏ। ਗੁਰੂ ਜੀ ਨੂੰ ਪਤਾ ਸੀ ਕਿ ਸਰਹੰਦ ਦੇ ਨਵਾਬ ਦੀਆਂ ਫੌਜਾਂ ਸਾਡੇ ਪਿੱਛੇ ਆ ਰਹੀਆਂ ਹਨ। ਉਹਨਾਂ ਦਾ ਟਾਕਰਾ ਕਰਨ ਲਈ ਸ੍ਰੀ ਦਸ਼ਮੇਸ਼ ਜੀ ਨੇ ਫੌਜ ਤਿਆਰ ਕਰਨੀ ਸ਼ੁਰੂ ਕਰ ਦਿੱਤੀ। ਬਹੁਤ ਸਾਰੇ ਤਾਂ ਅਜਿਹੇ ਸਿੱਖ ਸਨ ਜੋ ਗੁਰੂ ਜੀ ਦੀ ਖਾਤਰ ਜਾਨਾਂ ਵਾਰਨ ਨੂੰ ਧੰਨ ਭਾਗ ਸਮਝਦੇ ਸਨ। ਉਹ ਤੜੀ ਤਨਖਾਹ ਕੋਈ ਨਹੀਂ ਸਨ ਲੈਂਦੇ। ਇਹਨਾਂ ਤੋਂ ਬਿਨਾਂ ਗੁਰੂ ਜੀ ਨੇ ਚੋਖੇ ਤਨਖਾਹਦਾਰ ਸਿਪਾਹੀ ਵੀ ਭਰਤੀ ਕੀਤੇ। ਇਹ ਸਭ ਆਸ-ਪਾਸ ਦੇ ਇਲਾਕੇ ਦੇ ਮਲਵਈ ਸਿੱਖ ਸਨ। ਮੁਕਤਸਰ ਦੇ ਜੰਗ ਮਗਰੋਂ ਗੁਰੂ ਜੀ ਨੇ ਮਾਲਵੇ ਦਾ ਦੌਰਾ ਕੀਤਾ। ਅਨੇਕਾਂ ਪਿੰਡਾਂ ਵਿੱਚ ਆਪ ਨੇ ਸਿੱਖੀ ਦਾ ਪ੍ਰਚਾਰ ਕੀਤਾ ਅਤੇ ਹਜ਼ਾਰਾਂ ਨੂੰ ਅੰਮ੍ਰਿਤ ਛਕਾਇਆ। ਪ੍ਰਚਾਰ ਕਰਦੇ ਕਰਦੇ ਉਹ ਅਗਾਂਹ ਤੁਰ ਗਏ। ਕੁਝ ਚਿਰ ਤੋਂ ਤਨਖਾਹਦਾਰ ਸਿਪਾਹੀਆਂ ਨੂੰ ਤਨਖਾਹ ਨਹੀਂ ਸੀ ਦਿੱਤੀ ਜਾ ਸਕੀ। ਉਹ ਬੁੜਬੁੜ ਕਰਨ ਲੱਗ ਪਏ। ਇੱਕ ਦਿਨ ਉਹਨਾਂ ਨੇ ਗੁਰੂ ਜੀ ਦੇ ਘੋੜੇ ਦੀ ਲਗਾਮ ਫੜ ਲਈ ਅਤੇ ਘੋੜਾ ਡੱਕ ਲਿਆ। ਫਿਰ ਉਹਨਾਂ ਨੇ ਗੁਰੂ ਜੀ ਨੂੰ ਕਿਹਾ, ਜੀ ਸਾਡੀ ਤਨਖਾਹ ਦਿਓ, ਅਸਾਂ ਐਵੇਂ ਤੁਹਾਨੂੰ ਇੱਥੋਂ ਤੁਰਨ ਨਹੀਂ ਜੇ ਦੇਣਾ। ਅੱਗੋਂ ਗੁਰੂ ਜੀ ਨੇ ਕਿਹਾ, ਸੱਜਣੋ, ਥੋੜ੍ਹਾ ਜਿਹਾ ਚਿਰ ਹੋਰ ਜੇਰਾ ਕਰੋ। ਇਸ ਵੇਲੇ ਮਾਇਆ ਦੀ ਥੁੜ ਹੈ, ਪਰ ਕਰਤਾਰ ਛੇਤੀ ਹੀ ਤਰਾ ਤਰੀ ਗੱਫੇ ਭੇਜੇਗਾ। ਤੁਹਾਡਾ ਸਭ ਦਾ ਪੈਸੇ ਪੈਸੇ ਦਾ ਲੇਖਾ ਮੁਕਾ ਚੁਕਾ ਦਿਆਂਗੇ, ਤੁਸੀਂ ਕੋਈ ਫਿਕਰ ਨਾ ਕਰੋ। ਪਰ ਉਹ ਮਲਵਈ ਸਿੱਖ ਅੜੀ ਕਰ ਖੜੋਤੇ। ਉਹ ਕਹਿਣ, ਜੀ ਅਸਾਂ ਬਥੇਰਾ ਚਿਰ ਉਡੀਕਿਆ ਹੈ, ਅਸਾਂ ਬਥੇਰਾ ਜੇਰਾ ਕੀਤਾ ਹੈ, ਅਸਾਂ ਹੋਰ ਨਹੀਂ ਜੇ ਉਡੀਕਣਾ, ਸਾਤੋਂ ਹੋਰ ਜੇਰਾ ਨਹੀਂ ਜੇ ਹੁੰਦਾ, ਅਸਾਂ ਤਾਂ ਤਨਖਾਹ ਲੈ ਕੇ ਹੀ ਤੁਹਾਨੂੰ ਇੱਥੋਂ ਜਾਣ ਦੇਣਾ ਹੈ। ਪੰਥ ਦੇ ਵਾਲੀ ਨੇ ਅੱਗੋਂ ਹੱਸ ਕੇ ਕਿਹਾ, ਚੰਗਾ ਭਾਈ, ਕਰੋ ਫੈਸਲਾ। ਇੱਕ ਪਾਸੇ ਗੁਰੂ ਅਤੇ ਗੁਰਸਿੱਖੀ, ਦੂਜੇ ਪਾਸੇ ਮਾਇਆ, ਦੱਸੋ ਕੀ ਲਵੋਗੇ, ਧਨ ਕਿ ਗੁਰਸਿੱਖੀ? ਕਰੋ ਚੋਣ। ਅੱਗੋਂ ਮਲਵਈ ਸਿਪਾਹੀ ਕਹਿਣ ਲੱਗੇ, ਗੁਰੂ ਜੀ, ਸਿੱਖ ਤਾਂ ਅਸੀਂ ਅੱਗੇ ਹੀ ਹਾਂ, ਗੁਰਸਿੱਖੀ ਤਾਂ ਸਾਡੇ ਪਾਸ ਹੈਗੀ ਹੀ ਏ, ਸਾਨੂੰ ਧਨ ਬਖਸ਼ੋ। ਗੁਰੂ ਜੀ ਕਹਿਣ ਲੱਗੇ, ਤਾਂ ਤੁਹਾਨੂੰ ਗੁਰੂ ਤੇ ਗੁਰਸਿੱਖੀ ਨਾਲੋਂ ਧਨ ਵਧੇਰੇ ਪਿਆਰਾ ਹੋਇਆ।
ਚੰਗਾ, ਦੇਖੋ ਰੰਗ ਕਰਤਾਰ ਦੇ। ਐਨ ਉਸ ਵੇਲੇ ਇੱਕ ਸਿੱਖ ਰੁਪਈਆਂ ਤੇ ਮੋਹਰਾਂ ਦੀ ਛੱਟ ਲੈ ਕੇ ਹਾਜ਼ਰ ਹੋਇਆ। ਗੁਰੂ ਜੀ ਨੇ ਸਭ ਤਨਖਾਹਦਾਰਾਂ ਨੂੰ ਤਨਖਾਹੀਆਂ ਵੰਡੀਆਂ। ਨਾਲੋਂ ਨਾਲ ਉਹ ਸਭ ਨੂੰ ਵਿਦਾ ਕਰੀ ਗਏ। ਉਹਨਾਂ ਦਾ ਜਥੇਦਾਰ ਭਾਈ ਦਾਨਾ ਹੀ ਤਨਖਾਹ ਲੈਣ ਵਾਲਾ ਰਹਿ ਗਿਆ। ਪੰਥ ਦੇ ਵਾਲੀ ਨੇ ਉਸ ਨੂੰ ਕਿਹਾ, ਕਿਉਂ ਭਾਈ ਦਾਨਿਆ, ਤੂੰ ਇਹਨਾਂ ਦਾ ਮੁਖੀਆ ਤੇ ਸਰਦਾਰ ਹੈ। ਤੇਰੀ ਤਨਖਾਹ ਇਹਨਾਂ ਨਾਲੋਂ ਵਧੇਰੇ ਹੋਣੀ ਚਾਹੀਦੀ ਹੈ। ਦੱਸ, ਤੈਨੂੰ ਕਿਸ ਹਿਸਾਬ ਨਾਲ ਤਨਖਾਹ ਦੇਈਏ? ਅੱਗੋਂ ਭਾਈ ਦਾਨਾ ਹੱਥ ਜੋੜ ਖਲੋਤਾ ਤੇ ਕਹਿਣ ਲੱਗਾ, ਸੱਚੇ ਪਾਤਸ਼ਾਹ, ਧਨ ਮੇਰੇ ਕਿਸ ਕੰਮ, ਮੈਨੂੰ ਤਾਂ ਸਿੱਖੀ ਦਾਨ ਦਿਓ ਅਤੇ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੋ। ਇਹ ਸੁਣ ਕੇ ਗੁਰੂ ਜੀ ਬੜੇ ਖੁਸ਼ ਹੋਏ ਅਤੇ ਕਹਿਣ ਲੱਗੇ, ਸਾਬਾਸ਼ ਭਾਈ ਦਾਨਿਆ, ਤੂੰ ਮਾਲਵੇ ਵਿੱਚ ਸਿੱਖੀ ਦੀ ਜੜ੍ਹ ਬਚਾ ਲਈ ਹੈ। ਹੁਣ ਤੂੰ ਅੰਮ੍ਰਿਤ ਛਕ ਕੇ ਦਾਨਾ ਸਿੰਘ ਬਣ ਜਾ। ਭਾਈ ਦਾਨੇ ਨੇ ਹੁਕਮ ਮੰਨ ਕੇ ਅੰਮ੍ਰਿਤ ਛਕਿਆ ਅਤੇ ਭਾਈ ਦਾਨ ਸਿੰਘ ਬਣ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।